ਕੇਂਦਰ ਅਤੇ ਕਿਸਾਨਾਂ ਵਿਚਾਲੇ ਅੱਜ ਮੀਟਿੰਗ ਚੱਲ ਰਹੀ ਹੈ। ਇਹ ਕੁਝ ਨਵੀਆਂ ਤਸਵੀਰਾਂ ਜਿਹੜੀਆਂ ਅੰਦਰੋਂ ਨਿਕਲ ਕੇ ਸਾਹਮਣੇ ਆਈਆਂ ਨੇ। ਜੀ ਹਾਂ, ਇਹ ਮੀਟਿੰਗ ਟੇਬਲ ਦੀਆਂ ਤਸਵੀਰਾਂ ਆਈਆਂ ਨਿਕਲ ਕੇ, ਜਿੱਥੇ ਕਿਸਾਨ ਆਗੂ ਬੈਠੇ ਨਜ਼ਰ ਆਉਂਦੇ ਨੇ। ਨਾਲ ਹੀ ਤੁਹਾਨੂੰ ਦੱਸ ਦਈਏ, ਅਧਿਕਾਰੀ ਮੌਜੂਦ ਨੇ, ਫਾਈਲਾਂ ਤਿਆਰ ਨੇ। ਫਾਈਲਾਂ ਦੇ ਉੱਪਰ ਹੁਣ ਕੀ ਕੁਝ ਮੰਥਨ ਕੀਤਾ ਜਾ ਰਿਹਾ ਹੈ, ਥੋੜੀ ਦੇਰ ਤੱਕ ਹੋਰ ਅਪਡੇਟ ਅੰਦਰੋਂ ਨਿਕਲ ਕੇ ਸਾਹਮਣੇ ਆਏਗੀ। ਪਰ MSP ਦੀ ਕਾਨੂੰਨੀ ਗਰੰਟੀ ਅਤੇ ਹੋਰ ਵੱਖ-ਵੱਖ ਮੰਗਾਂ ਲੈ ਕੇ ਕੇਂਦਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਇਸ ਵੇਲੇ ਚੱਲ ਰਹੀ ਹੈ। ਮਨਜੋਤ ਸਾਡੇ ਨਾਲ, ਸਾਡੇ ਸਹਿਯੋਗੀ ਲਗਾਤਾਰ ਬਰਕਰਾਰ ਨੇ, ਸਿੱਧਾ ਰੁਖ ਕਰਾਂਗੇ। ਮਨਜੋਤ, ਅੰਦਰ ਦੀਆਂ ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ, ਕਿਸਾਨ ਆਗੂ ਜਦ ਬੈਠੇ ਨਜ਼ਰ ਆਉਂਦੇ ਨੇ। ਹਾਲਾਂਕਿ ਇਸ ਤਸਵੀਰ ਦੇ ਵਿੱਚ ਤਾਂ ਨਜ਼ਰ ਨਹੀਂ ਆ ਰਹੇ, ਪਰ ਕੇਂਦਰੀ ਮੰਤਰੀ ਦੱਸਿਆ ਜਾ ਰਿਹਾ ਕਿ ਪਹੁੰਚ ਚੁੱਕੇ ਨੇ, ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਅਪਡੇਟ ਕੀ ਹੈ ਇਸ ਵੇਲੇ ਦੀ?
ਬਿਲਕੁਲ, ਤਾਂ ਮੀਟਿੰਗ ਜਿਹੜੀ ਆ ਫਿਲਹਾਲ ਜਿਹੜੀ ਅੰਦਰ ਦੀ ਗੱਲਬਾਤ ਨਿਕਲ ਕੇ ਆ ਰਹੀ ਹੈ ਕਿ ਕੁਝ ਸਮੇਂ ਤੱਕ ਸ਼ੁਰੂ ਹੋਵੇਗੀ। ਫਿਲਹਾਲ ਜਿਹੜੇ ਕੇਂਦਰੀ ਮੰਤਰੀ ਨੇ ਉਹ ਅੰਦਰ ਬੈਠ ਚੁੱਕੇ ਨੇ ਹਾਲ ਦੇ ਵਿੱਚ। ਤਾਂ ਅਮਿਤ, ਹੁਣ ਜਿਹੜੇ ਪੀਯੂਸ਼ ਗੋਇਲ ਨੇ ਉਹ ਸਭ ਤੋਂ ਲੇਟ ਯਾਨੀ ਕਿ ਹੁਣ ਪਹੁੰਚੇ, ਕਿਉਂਕਿ ਫਲਾਈਟ ਦੇ ਵਿੱਚ ਦੇਰੀ ਹੋਣ ਕਰਕੇ ਪੀਯੂਸ਼ ਗੋਇਲ ਜਿਹੜੇ ਨੇ ਹੁਣ ਮੀਟਿੰਗ ਹਾਲ ਦੇ ਵਿੱਚ ਪਹੁੰਚ ਚੁੱਕੇ ਨੇ। ਤਾਂ ਹਾਲਾਂਕਿ ਮੀਟਿੰਗ ਜਿਹੜੀ ਹੈ ਗੱਲਬਾਤ ਅੰਦਰ ਸ਼ੁਰੂ ਹੋ ਚੁੱਕੀ ਹੈ, ਕੁਝ ਸਮੇਂ ਤੱਕ ਜਿਹੜਾ ਹੈ ਇਹ ਸਾਰੀਆਂ ਚੀਜ਼ਾਂ ਸਪਸ਼ਟ ਹੋਣਗੀਆਂ। ਤਾਂ ਮੀਟਿੰਗ ਸ਼ੁਰੂ ਹੋਣ ਦਾ ਜ਼ਿਕਰ ਇਸ ਤਰੀਕੇ ਨਾਲ ਕਰੀਏ ਵੀ ਜਦੋਂ ਜਗਜੀਤ ਸਿੰਘ ਡੱਲੇਵਾਲ ਹੁਣ ਉਹਨਾਂ ਨੂੰ ਵੀ ਇੱਕ ਵੱਖਰੀ ਕੁਰਸੀ ਦੇ ਉੱਤੇ ਬਿਠਾਇਆ ਗਿਆ, ਜਿਸ ਤਰੀਕੇ ਦੇ ਨਾਲ ਬਾਕੀ ਕਿਸਾਨ ਬੈਠੇ ਨੇ। ਤਾਂ ਜਿਵੇਂ ਪਿਛਲੀ ਵਾਰ ਦਾ ਜ਼ਿਕਰ ਕਰ ਲਈਏ ਤਾਂ ਇੱਕ ਵੱਖਰੀ ਐਂਬੂਲੈਂਸ ਜਿਹੜੀ ਸੀਗੀ ਉਹ ਨਾਲ ਆਈ, ਉਸ ਤੋਂ ਬਾਅਦ ਇੱਕ ਐਮਰਜੈਂਸੀ ਬੈੱਡ ਜਿਹੜਾ ਸੀਗਾ ਉਹ ਮੀਟਿੰਗ ਦੇ ਵਿੱਚ ਬੁਲਾਇਆ ਗਿਆ ਸੀਗਾ। ਪਰ ਅੱਜ ਦੀ ਜਿਹੜੀ ਤਸਵੀਰ ਸਾਹਮਣੇ ਆ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਮੀਟਿੰਗ ਦੇ ਵਿੱਚ ਬੈਠੇ ਨੇ, ਉਸੇ ਤਰੀਕੇ ਦੇ ਨਾਲ ਬਾਕੀ ਕਿਸਾਨ ਬੈਠੇ ਨੇ, ਜਿਨ੍ਹਾਂ ਦੇ ਵਿੱਚ ਸਰਵਨ ਸਿੰਘ ਪੰਧੇਰ ਨੇ, ਕਾਕਾ ਸਿੰਘ ਕੋਟੜਾ ਹੈ, ਬਲਵੰਤ ਸਿੰਘ ਬਹਿਰਾਮਕੇ ਹੈ, ਸ਼ਮਸ਼ੇਰ ਸਿੰਘ ਅਠਵਾਲ ਹੈ, ਸੁਖਜੀਤ ਸਿੰਘ ਹਰਦੋ ਝੰਡੇ, ਸਾਰੇ ਕਿਸਾਨ ਆਗੂ ਜਿਹੜੇ ਨੇ ਮੀਟਿੰਗ ਦੇ ਵਿੱਚ ਪਹੁੰਚੇ ਨੇ।
ਜੀ
ਤਾਂ ਮੀਟਿੰਗ ਸ਼ੁਰੂ ਹੋ ਚੁੱਕੀ ਹੈ, ਅੰਦਰ ਗੱਲਬਾਤ ਦਾ ਸਿਲਸਿਲਾ ਜਿਹੜਾ ਉਹ ਜਾਰੀ ਹੋ ਚੁੱਕਾ ਹੈ। ਤਾਂ ਤਿੰਨ ਕੇਂਦਰੀ ਮੰਤਰੀ ਨੇ ਔਰ ਤਿੰਨ ਹੀ ਪੰਜਾਬ ਦੇ ਮੰਤਰੀ ਨੇ, ਪਰ ਹੁਣ ਮੀਟਿੰਗ ਦੇ ਵਿੱਚੋਂ ਅਸਲ ਦੇ ਵਿੱਚ ਸਿੱਟਾ ਕੀ ਨਿਕਲ ਕੇ ਆਉਂਦਾ ਹੈ, ਕਿਉਂਕਿ ਜਿੱਥੇ ਤੱਕ ਜ਼ਿਕਰ ਕਰੀਏ ਤਾਂ ਆਸਵੰਦ ਜਿਹੜਾ ਹੈ ਉਹ ਤਮਾਮ ਉਹ ਤਬਕਾ ਹੈ ਜਿਹੜਾ ਕਿਸਾਨ ਦੇ ਨਾਲ ਸੰਬੰਧਿਤ ਹੈ, ਜਿਹੜਾ ਮੱਧਮ ਵਰਗ ਦੇ ਨਾਲ ਸੰਬੰਧਿਤ ਹੈ, ਕਿਉਂਕਿ ਇੱਥੇ ਜਿਸ ਤਰੀਕੇ ਦੇ ਨਾਲ ਗੱਲਬਾਤ ਅੰਦਰ ਜਾਰੀ ਹੋ ਰਹੀ ਹੈ ਜਾਂ ਫਿਰ ਸ਼ੁਰੂ ਹੋ ਰਹੀ ਹੈ, ਤਾਂ ਕਿਸਾਨਾਂ ਦਾ ਅੰਦਰੋਂ ਇਹ ਕਹਿਣਾ ਹੈ ਕਿ ਅੱਜ ਜਿਹੜੇ ਮੰਤਰੀ ਨੇ ਉਹ ਫਿਲਹਾਲ ਸੁਹਿਰਦ ਨਜ਼ਰ ਆਉਂਦੇ ਨੇ, ਕਿਉਂਕਿ ਗੱਲਬਾਤ ਜਿਸ ਤਰੀਕੇ ਦੇ ਨਾਲ ਅੰਦਰ ਕੀਤੀ ਜਾ ਰਹੀ ਹੈ ਜਾਂ ਫਿਰ ਆਉਂਦਿਆਂ ਸਮੇਂ ਜਿਹੜੇ ਕਿਸਾਨ ਆਗੂਆਂ ਦੇ ਨਾਲ ਮੁਲਾਕਾਤ ਕੇਂਦਰੀ ਮੰਤਰੀਆਂ ਦੀ ਹੋਈ ਹੈ, ਤਾਂ ਕਿਸਾਨਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਇਹੀ ਕਹਿਣਾ ਹੈ ਕਿ ਸੁਹਿਰਦ ਮਾਹੌਲ ਦੇ ਵਿੱਚ ਮੀਟਿੰਗ ਦੀ ਸ਼ੁਰੂਆਤ ਜਿਹੜੀ ਹੈ ਉਹ ਕਹਿ ਸਕਦੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ MSP guarantee ਕਾਨੂੰਨ ਮੰਗਾਂ, ਜਿਵੇਂ ਕਹਿ ਲਈ ਵੀ ਕਰਜ਼ਾ ਮੁਕਤੀ ਦੀ ਮੰਗ ਹੈ, ਤਾਂ ਉਹ ਕਿਸਾਨਾਂ ਨੂੰ ਅੱਜ ਇੱਕ ਤੋਹਫਾ ਜਿਹੜਾ ਹੈ ਫਿਲਹਾਲ ਇੱਥੇ ਮਿਲ ਸਕਦਾ ਹੈ। ਪਰ ਮੀਟਿੰਗ ਸ਼ੁਰੂ ਹੋ ਚੁੱਕੀ ਹੈ, ਇਸ ਦੇ ਨਾਲ ਅੱਗੇ ਤਸਵੀਰ ਕੀ ਨਿਕਲ ਕੇ ਆਉਂਦੀ ਹੈ ਉਹ ਦੇਖਣਾ ਹੋਵੇਗਾ। ਜੀ ਅਮਿਤ।
ਬਿਲਕੁਲ ਵਾਕਈ ਜੀ, ਔਰ ਬੜੀ ਵੱਡੀ ਗੱਲ ਹੈ ਕਿ ਜੇਕਰ MSP ਦੀ ਕਾਨੂੰਨੀ ਗਰੰਟੀ, ਜਿਹੜੀ ਕਿ ਸਭ ਤੋਂ ਵੱਡੀ ਔਰ ਸਭ ਤੋਂ ਪੁਰਾਣੀ ਮੰਗ ਕਹੀਏ ਤਾਂ ਗਲਤ ਨਹੀਂ ਹੋਵੇਗਾ, ਉਸ ਮੰਗ ਦੇ ਉੱਪਰ ਵੀ ਜੇਕਰ ਹਾਮੀ ਭਰਦੇ ਨੇ, ਕਿਉਂਕਿ ਸ਼ਿਵਰਾਜ ਚੌਹਾਨ ਦਾ ਮਨਜੋਤ ਬਿਆਨ ਵੀ ਆਇਆ ਮੀਟਿੰਗ 'ਚ ਸ਼ਾਮਲ ਹੋਣ ਤੋਂ ਪਹਿਲਾਂ, ਉਹ ਕਿਸੇ ਸਮਾਗਮ ਦੇ ਵਿੱਚ ਪਹੁੰਚੇ ਸੀ, ਉਹਨਾਂ ਦਾ ਬਿਆਨ ਆਂਦਾ, ਉਹ ਕਹਿੰਦੇ ਨੇ ਕਿ ਕਿਸਾਨ ਨਿਸ਼ਚਿੰਤ ਰਹਿਣ, ਜਿਹੜੀਆਂ ਫਸਲਾਂ ਦੇ ਉੱਪਰ MSP ਮੰਗ ਰਹੇ, ਹੋਰ ਵੀ ਫਸਲਾਂ ਅਸੀਂ ਇਨਕਲੂਡ ਕਰਕੇ MSP ਦੇਵਾਂਗੇ, ਨਿਸ਼ਚਿੰਤ ਰਹਿਣ, ਚਿੰਤਾ ਕਰਨ ਦੀ, ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ। ਸੋ ਸਮਝਿਆ ਜਾ ਸਕਦਾ ਸਟੈਂਡ ਦੇ ਵਿੱਚ ਕੁਝ ਤਬਦੀਲੀ ਆਈ ਜਾਂ ਫਿਰ ਸ਼ਿਵਰਾਜ ਚੌਹਾਨ ਖੁਦ ਇਸ ਵਾਰ ਮੀਟਿੰਗ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਰਾਜੀ ਹੋਣਾ ਹੀ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਪੋਜ਼ਿਟਿਵ ਡਿਵੈਲਪਮੈਂਟ ਹੈ ਇਸ ਸਾਰੇ ਮੀਟਿੰਗ ਦੀ, ਇਸ ਸਾਰੀ ਲੜੀ ਦੀ।
ਕਿਉਂਕਿ ਇੱਥੇ ਅਮਿਤ ਇਹ ਸਮਝਣਾ ਬੜਾ ਅਹਿਮ ਹੋ ਜਾਂਦਾ ਹੈ, ਕਿਉਂਕਿ ਜਦੋਂ ਪਿਛਲੀ ਵਾਰ ਮੀਟਿੰਗਾਂ ਦਾ ਦੌਰ ਚੱਲਿਆ ਸੀ, ਉਦੋਂ ਵੀ ਕਿਸਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਬੜੀ ਸੁਹਿਰਦਤਾ ਤੇ ਮਾਹੌਲ ਦੇ ਵਿੱਚ ਮੀਟਿੰਗ ਹੋ ਰਹੀ ਹੈ ਔਰ ਕਈ ਫਸਲਾਂ ਉੱਤੇ ਅਜਿਹੀਆਂ ਗਿਣਾਈਆਂ ਗਈਆਂ ਕਿਸਾਨਾਂ ਨੂੰ ਕਿ ਤੁਸੀਂ ਇਹ ਫਸਲਾਂ ਜਿਹੜੀਆਂ ਨੇ ਡਾਈਵਰਸਿਫਿਕੇਸ਼ਨ ਕਰਕੇ ਫਸਲਾਂ ਬੀਜੋ, ਜਿਸ ਦੇ ਉੱਤੇ ਤੁਹਾਨੂੰ MSP guarantee ਕਾਨੂੰਨ ਬਣਾ ਕੇ ਦਿੰਨੇ ਔਰ MSP ਦੇਵਾਂਗੇ ਪੱਕੇ ਤੌਰ ਦੇ ਉੱਪਰ। ਪਰ ਹੁਣ ਫਿਰ ਤੋਂ ਅੰਦਰ ਗੱਲਬਾਤ ਕਿੱਥੇ ਆ ਕੇ ਅੜਦੀ ਹੈ ਜਾਂ ਕਹਿ ਲਈਏ ਵੀ ਮਾਹੌਲ ਜਿਹੜਾ ਉਹ ਕੀ ਬਣਦਾ, ਕਿਉਂਕਿ ਜਿੱਥੇ ਤੱਕ ਕਿਸਾਨਾਂ ਦਾ ਜ਼ਿਕਰ ਕਰ ਲਈਏ ਜਾਂ ਫਿਰ ਦੂਸਰੇ ਪਾਸੇ ਕੇਂਦਰੀ ਮੰਤਰੀਆਂ ਦਾ ਜ਼ਿਕਰ ਕਰ ਲਈਏ, ਔਰ ਆਮ ਤੌਰ ਦੇ ਉੱਪਰ ਕਣਕ ਦੇ ਉੱਤੇ MSP ਔਰ ਦੂਸਰੇ ਪਾਸੇ ਝੋਨੇ ਦੇ ਉੱਪਰ MSP ਜਿਹੜੀ ਹੈ ਉਹ ਪਹਿਲਾਂ ਹੀ ਕਿਸਾਨ ਜਿਹੜਾ ਮੰਤਰੀਆਂ ਦਾ ਕਹਿਣਾ ਹੈ ਕਿਸੇ ਦੇ ਨੇ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਉਸ ਦੇ ਉੱਪਰ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਪਰ ਹਾਲਾਂਕਿ ਅੱਜ ਦੇ ਮਾਹੌਲ ਦੇ ਮੁਤਾਬਿਕ ਜਿਸ ਤਰੀਕੇ ਦੇ ਨਾਲ ਕੇਂਦਰੀ ਮੰਤਰੀ, ਤਿੰਨ ਕੇਂਦਰੀ ਮੰਤਰੀਆਂ ਦਾ ਵਫਦ ਹੈ, ਦੂਸਰੀ ਤਰਫ ਤੋਂ ਤਿੰਨ ਪੰਜਾਬ ਦੇ ਮੰਤਰੀਆਂ ਦਾ ਵਫਦ ਹੈ ਔਰ ਬਾਕੀ ਅਧਿਕਾਰੀ ਜਿਹੜੇ ਨੇ ਉਹ ਅਲੱਗ ਤੌਰ ਦੇ ਉੱਪਰ ਪਹੁੰਚੇ ਆ। ਔਰ 28 ਕਿਸਾਨ ਨੇ, 28 ਤੋਂ 29 ਕਿਸਾਨਾਂ ਦਾ ਵਫਦ ਹੈ। ਪਰ ਇੱਥੇ ਖਾਸ ਤੌਰ ਦੇ ਉੱਪਰ ਇਹ ਕਹਿਣਾ ਲਾਜ਼ਮੀ ਰਹੇਗਾ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਅੰਦਰੋਂ ਕਹਿ ਰਿਹਾ ਰਿਵਿਊ ਆ ਰਿਹਾ ਕਿ ਮੀਟਿੰਗ ਜਿਹੜਾ ਹੈ ਵਧੀਆ ਮਾਹੌਲ ਦੇ ਵਿੱਚ ਸ਼ੁਰੂ ਹੋਈ ਹੈ, ਮੰਤਰੀਆਂ ਦੇ ਵਧੀਆ ਤਰੀਕੇ ਦੇ ਨਾਲ, ਸੁਹਿਰਦ ਤਰੀਕੇ ਦੇ ਨਾਲ ਗੱਲਬਾਤ ਹੋਈ ਹੈ, ਤਾਂ ਹੁਣ ਮੀਟਿੰਗ ਜਿਹੜੀ ਆ ਜਦੋਂ ਸ਼ੁਰੂ ਹੋ ਚੁੱਕੀ ਹੈ ਤਾਂ ਇਸ ਦੇ ਵਿੱਚ ਕਿਹੜੇ-ਕਿਹੜੇ ਤੱਥ ਵਿਚਾਰੇ ਜਾ ਰਹੇ ਨੇ ਜਾਂ ਫਿਰ ਕਹਿ ਲਈਏ ਵੀ ਕਿਸ ਤਰੀਕੇ ਦੇ ਤੱਥ ਵਿਚਾਰੇ ਜਾਣਗੇ, ਕਿਉਂਕਿ ਖਾਸ ਤੌਰ ਦੇ ਉੱਪਰ ਮੁੱਦਾ ਜਿਹੜਾ ਉਹ MSP guarantee ਕਾਨੂੰਨ ਦਾ ਹੀ ਹੈ। ਪਰ ਬਾਕੀ ਫਲੈਕਸੀਬਿਲਿਟੀ ਦੇ ਨਾਲ ਜਾਂ ਕਹਿ ਲਈਏ ਵੀ ਨੈਗੋਸੀਏਸ਼ਨ ਦੇ ਨਾਲ ਇਸ ਮੁੱਦੇ ਨੂੰ ਕਿਸ ਤਰੀਕੇ ਦੇ ਨਾਲ ਕਿਸਾਨ ਲੈ ਕੇ ਚੱਲਦੇ ਨੇ ਜਾਂ ਫਿਰ ਜਿਹੜੀਆਂ ਫਸਲਾਂ ਦੇ ਵਿੱਚ ਵਿਭਿੰਨਤਾਵਾਂ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਚੱਲਦੇ ਨੇ, ਕ੍ਰੌਪਸ ਡਾਈਵਰਸਿਫਿਕੇਸ਼ਨ ਨੂੰ ਕਿਸ ਤਰੀਕੇ ਦੇ ਨਾਲ ਲੈ ਕੇ ਚੱਲਦੇ ਨੇ, ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਕੁਝ ਸਮੇਂ ਤੱਕ ਜਦੋਂ ਮੀਟਿੰਗ ਖਤਮ ਹੋਣੀ ਹੈ ਉਸ ਤੋਂ ਬਾਅਦ ਹੀ ਸਪਸ਼ਟ ਰੂਪ ਦੇ ਵਿੱਚ ਕਹਿਣਾ ਜਿਹੜਾ ਉਹ ਵਾਜਿਬ ਰਹਿਣਾ ਹੈ। ਜੀ ਅਮਿਤ।
ਬਿਲਕੁਲ ਮਨਜੋਤ, ਹਲੇ ਸ਼ਾਇਦ ਵੇਟ ਐਂਡ ਵਾਚ ਦੀ ਹੀ ਸਥਿਤੀ ਬਰਕਰਾਰ ਹੈ। ਨਜ਼ਰ ਬਣਾਏ ਰੱਖੋ ਇਸ ਵੱਡੀ ਖਬਰ ਦੇ ਉੱਪਰ, ਅੱਗੇ ਵੀ ਅਪਡੇਟ ਤੁਹਾਡੇ ਕੋਲ ਲੈਂਦੇ ਰਹਾਂਗੇ। ਸੋ ਸਾਡੇ ਸਹਿਯੋਗੀ ਲਗਾਤਾਰ ਮਹਾਤਮਾ ਗਾਂਧੀ ਇੰਸਟੀਚਿਊਟ ਸੈਕਟਰ 26 ਜਿੱਥੇ ਮੀਟਿੰਗ ਚੱਲ ਰਹੀ ਹੈ ਉਸ ਦੇ ਬਾਹਰ ਮੌਜੂਦ ਨੇ। ਮੀਟਿੰਗ ਦੇ ਵਿੱਚ ਪਿਊਸ਼ ਗੋਇਲ ਹੁਣ ਤੋਂ ਥੋੜੀ ਦੇਰ ਪਹਿਲਾਂ ਪਹੁੰਚੇ, ਉਸ ਤੋਂ ਪਹਿਲਾਂ ਹੋਰ ਕੇਂਦਰੀ ਮੰਤਰੀ ਜਿਹੜਾ ਵਫਦ ਹੈ ਉਹ ਪਹੁੰਚਦਾ ਨਜ਼ਰ ਆਇਆ। ਮੀਟਿੰਗ ਬਾਰੇ ਅਪਡੇਟ ਅੱਗੇ ਵੀ ਆਪਣੇ ਦਰਸ਼ਕਾਂ ਨੂੰ ਅਸੀਂ ਦਿੰਦੇ ਰਹਾਂਗੇ। ਬੇਹੱਦ ਛੋਟੇ ਜਿਹੇ ਬ੍ਰੇਕ ਲਈ ਅਸੀਂ।